ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੜੇ ਹੀ ਪਿਆਰ ਭਰਾ ਸੱਦਾ ਹੈ ਜੀ ਆਪ ਸਭ ਸੰਗਤਾਂ ਨੂੰ। ਬਾਪੂ ਦਾ ਸਾਲਾਨਾ ਸਮਾਗਮ ਧੰਨ ਧੰਨ ਬਾਬਾ ਸ਼੍ਰੀ ਚੰਦ ਪਾਤਸ਼ਾਹ ਜੀਆਂ ਦਾ, ਜੋ ਉਦਾਸੀ ਡੇਰਾ ਬਾਬਾ ਸ਼੍ਰੀ ਚੰਦ, ਪਿੰਡ ਮਲਕਪੁਰ, ਤਹਿਸੀਲ ਸਫੀਦੋਂ, ਜ਼ਿਲ੍ਹਾ ਜੀਂਦ, ਹਰਿਆਣਾ ਵਿਖੇ ਮਨਾਇਆ ਜਾ ਰਿਹਾ ਹੈ ਜੀ। 16 ਤਰੀਕ, ਦਿਨ ਐਤਵਾਰ, ਮੱਘਰ ਦੀ ਸੰਗਰਾਂਦ। ਆਪ ਜੀ ਨੇ ਸਮੇਂ ਸਿਰ ਪੁੱਜ ਕੇ ਹਾਜ਼ਰੀ ਲਵਾਣੀ ਹੈ। ਬਾਪੂ ਦੇ ਦਰ ਤੋਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਬਾਪੂ ਮੇਰਾ ਬੜਾ ਦਿਆਲ ਹੈ, ਬਾਪੂ ਮੇਰਾ ਬੜਾ ਕਿਰਪਾਲੂ ਹੈ। ਤੇ ਭਾਈ ਸਭ ਸੰਗਤਾਂ ਨੂੰ ਸੱਦਾ ਹੈ, ਸਭ ਨੇ ਆ ਕੇ ਖੁਸ਼ੀਆਂ ਦੇ ਵਿੱਚ, ਬਾਪੂ ਦੀ ਖੁਸ਼ੀਆਂ ਵਿੱਚ ਸ਼ਰੀਕ ਹੋਣਾ ਹੈ ਤੇ ਆਪਣੀਆਂ ਝੋਲੀਆਂ ਭਰਾਣੀਆਂ ਨੇ। ਇੰਨੀਆਂ ਕੁ ਬੇਨਤੀਆਂ ਸਵੀਕਾਰ। ਕਈ ਮਹਾਂਪੁਰਖ ਵਿੱਚ ਹਾਜ਼ਰੀ ਭਰਨਗੇ ਜੀ। ਉਦਾਸੀ ਨਿਰਮਲੇ ਕਾਰ ਸੇਵਾ ਵਾਲੇ ਮਹਾਂਪੁਰਖ ਤੇ ਨਿਹੰਗ ਸਿੰਘ ਜਥੇਬੰਦੀਆਂ, ਕਈ ਮਹਾਂਪੁਰਖਾਂ ਨੇ ਹਾਜ਼ਰੀਆਂ ਭਰਨੀਆਂ ਨੇ। ਇੰਨੀਆਂ ਕੁ ਬੇਨਤੀਆਂ ਸਵੀਕਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।